ਪੰਜਾਬ ਭਰ ਦੇ ਵਿੱਚ ਸੂਬਾ ਪ੍ਰਧਾਨ ਸੁਨੀਲ ਜਾਖੜ ਦੀ ਅਗਵਾਈ ਦੇ ਹੇਠ ਭ੍ਰਿਸ਼ਟਾਚਾਰ ਦੇ ਵਿਰੁੱਧ ਆਵਾਜ਼ ਬੁਲੰਦ ਕੀਤੀ ਗਈ। ਇਸ ਮੌਕੇ ਭਾਜਪਾ ਦੇ ਆਗੂ ਜਗਮੋਹਨ ਸਿੰਘ ਰਾਜੂ ਨੇ ਮੀਡੀਆ ਦੇ ਨਾਲ ਗੱਲਬਾਤ ਕੀਤੀ, ਦੱਸਿਆ ਕਿ ਆਮ ਆਦਮੀ ਪਾਰਟੀ ਤੇ ਕਾਂਗਰਸ ਦੇ ਭ੍ਰਿਸ਼ਟਾਚਾਰ ਹੱਦ ਤੋਂ ਪਾਰ ਹੋ ਚੁੱਕੇ ਨੇ। ਭ੍ਰਿਸ਼ਟ ਕਾਂਗਰਸੀ ਸੰਸਦ ਦੇ ਘਰੋਂ ਤਿੰਨ ਸੌ ਕਰੋੜ ਰੁਪਏ ਮਿਲਣ ਤੋਂ ਬਾਅਦ ਭਾਜਪਾ ਵੱਲੋਂ ਜਿੱਥੇ ਪੰਜਾਬ ਭਰ ਦੇ ਵਿੱਚ ਪੁਤਲੇ ਫੂਕੇ ਜਾ ਰਹੇ ਨੇ ਕਾਂਗਰਸ ਦੇ, ਸੋ ਉੱਥੇ ਹੀ ਇਸ ਮੁਹਿੰਮ ਦੇ ਆਗਾਜ਼ ਦੇ ਬਾਰੇ ਭਾਜਪਾ ਦੇ ਜਨਰਲ ਸਕੱਤਰ ਪੰਜਾਬ ਨੇ ਦੱਸਿਆ, ਕਾਂਗਰਸ ਦੇ ਭ੍ਰਿਸ਼ਟ ਨੇਤਾਵਾਂ ਦੇ ਕੀਤੇ ਕਈ ਕਾਂਡ ਸੰਬੰਧੀ ਖੁਦ ਕੇਜਰੀਵਾਲ ਦੇ ਵੱਲੋਂ ਖੁਲਾਸਾ ਕਰਦਿਆਂ ਦੱਸਿਆ ਗਿਆ ਕਿ ਪੰਜਾਬ ਦੇ ਵਿੱਚ ਕਾਂਗਰਸ ਦੇ ਵੱਲੋਂ ਪੰਜਾਹ ਹਜ਼ਾਰ ਕਰੋੜ ਦਾ ਗਬਨ ਕੀਤਾ ਗਿਆ। ਹੁਣ ਆਪ ਕਾਂਗਰਸ ਗੱਠਜੋੜ ਨੂੰ ਆਪ ਸੁਪਰੀਮੋ ਖੁਦ ਹੀ ਦੇਖ ਲੈਣ। ਬਾਕੀ ਦੇਸ਼ ਦੇ ਵਿੱਚੋਂ ਭ੍ਰਿਸ਼ਟਾਚਾਰ ਖਤਮ ਕਰਨ ਦੀ ਇੱਕੋ ਇੱਕ ਦਵਾਈ ਹੈ ਮੋਦੀ, ਜਿਨ੍ਹਾਂ ਦੇ ਸ਼ਾਸਨ ਕਾਲ ਦੇ ਵਿੱਚ ਭ੍ਰਿਸ਼ਟਾਚਾਰ ਦੇ ਵਿੱਚ ਜ਼ੀਰੋ ਟੋਲਰੈਂਸ ਦੇ ਚਲਦਿਆਂ ਕਈ ਸਿਆਸੀ ਆਗੂਆਂ ਨੂੰ ਕਾਬੂ ਕੀਤਾ। ਇੱਕ ਨਵੀਂ ਮੁਹਿੰਮ ਤਹਿਤ ਹੋਰ ਵੀ ਕਈ ਚਿਹਰੇ ਬੇਨਕਾਬ ਹੋਣਗੇ।
ਦੇਖੋ, ਸਾਡੇ ਬੀਜੇਪੀ ਦੇ ਸੂਬਾ ਪ੍ਰਧਾਨ ਮਾਨਯੋਗ ਸੁਨੀਲ ਜਾਖੜ ਜੀ ਦੇ ਆਦੇਸ਼ਾਂ ਅਨੁਸਾਰ ਸਾਰੇ ਪੰਜਾਬ ਦੇ ਵਿੱਚ ਅਸੀਂ ਭ੍ਰਿਸ਼ਟਾਚਾਰ ਦੇ ਖਿਲਾਫ ਇੱਕ ਬਹੁਤ ਵੱਡੀ ਐਜੀਟੇਸ਼ਨ ਕਰ ਰਹੇ ਹਾਂ। ਜਗ੍ਹਾ ਜਗ੍ਹਾ ਕਾਂਗਰਸ ਔਰ ਆਪ ਦੀ ਜਿਹੜੀ ਮਿਲੀ ਭਗਤ ਹੈ ਕਰਪਸ਼ਨ ਦੇ ਉੱਤੇ, ਉਹਨੂੰ ਐਕਸਪੋਜ਼ ਕਰਨ ਲਈ ਉਹਦੇ ਖਿਲਾਫ ਅੱਜ ਅਸੀਂ ਪੁਤਲੇ ਸਾੜੇ ਨੇ। ਰਈਏ ਦੇ ਵਿੱਚ, ਰਾਜਾ ਸਾਂਸੀ ਦੇ ਵਿੱਚ, ਅਜਨਾਲੇ ਦੇ ਵਿੱਚ, ਅੰਮ੍ਰਿਤਸਰ ਅਰਬਨ, ਜਲੰਧਰ, ਹਰ ਦਿਹਾਤ ਦੇ ਵਿੱਚ, ਸਾਰੇ ਪੰਜਾਬ ਦੇ ਵਿੱਚ ਅਸੀਂ ਇਹ ਐਜੀਟੇਸ਼ਨ ਕਰ ਰਹੇ ਹਾਂ, ਕਿਉਂਕਿ ਜਿਹੜਾ ਪਾਣੀ ਹੈ ਨਾ, ਉਹ ਸਿਰ ਦੇ ਉੱਤੋਂ ਨਿਕਲ ਚੁੱਕਾ ਹੈ। ਇਕੱਲੇ ਪੰਜਾਬ ਦੇ ਵਿੱਚ ਹੀ ਪੰਜਾਹ ਹਜ਼ਾਰ ਕਰੋੜ ਦੇ ਰੁਪਏ ਦੀ ਕਰਪਸ਼ਨ ਦਾ ਅੰਦਾਜ਼ ਹੈ ਔਰ ਇਹ ਅੰਦਾਜ਼ ਖੁਦ ਕੇਜਰੀਵਾਲ ਜੀ ਦੇ ਆਪਣੇ ਅੰਦਾਜ਼ ਦੇ ਹਿਸਾਬ ਦੇ ਨਾਲ ਹੈ। ਔਰ ਹੁਣ ਉਹਨਾਂ ਦਾ ਇੱਕ ਹੋਰ ਵੱਡਾ ਪਾਰਟਨਰ ਕਾਂਗਰਸ, ਉਹਨਾਂ ਨੇ ਇੰਡੀਆ ਅਲਾਇੰਸ ਦੇ ਵਿੱਚ ਪਾਰਟਨਰਸ਼ਿਪ ਕਰ ਲਈ ਹੈ। ਔਰ ਕੱਲ੍ਹ ਹੀ ਤੁਸੀਂ ਦੇਖਿਆ ਹੋਵੇਗਾ ਕਿ ਉਹਨਾਂ ਦਾ ਕਾਂਗਰਸ ਦਾ ਆਪਣਾ ਇੱਕ ਰਾਜ ਸਭਾ ਦਾ ਸਿਟਿੰਗ ਐਮਪੀ, ਉਹਦੇ ਘਰੋਂ ਤਿੰਨ ਸੌ ਕਰੋੜ ਰੁਪਇਆ ਬਰਾਮਦ ਹੋਇਆ। ਔਰ ਇਹ ਜਿਹੜਾ ਹੈ ਕਾਂਗਰਸ ਦੀ ਇੱਕ ਵੱਡੀ ਸੀਰੀਜ਼ ਜਿਹੜੀ ਚੱਲਦੀ ਸੀਗੀ, ਭਾਵੇਂ ਤੁਸੀਂ ਬੋਫਰਸ ਲੈ ਲਓ, ਭਾਵੇਂ ਕੋਲਗੇਟ ਲੈ ਲਓ, ਭਾਵੇਂ ਟੂ ਜੀ ਲੈ ਲਓ, ਭਾਵੇਂ ਇਹਨਾਂ ਦਾ ਨੈਸ਼ਨਲ ਹੈਰਲਡ ਲੈ ਲਓ, ਇਹ ਸਾਰੇ ਦੇ ਸਾਰੇ ਜਿਹੜੇ ਕਰਪਸ਼ਨ ਦੇ ਇਹਨਾਂ ਦੇ ਮੁੱਦੇ ਨੇ, ਇਹਨੂੰ ਅਸੀਂ ਭਾਰਤ ਨੂੰ, ਹਿੰਦੁਸਤਾਨ ਨੂੰ ਭ੍ਰਸ਼ਟਾਚਾਰ ਮੁਕਤ ਕਰਨ ਲਈ, ਪੰਜਾਬ ਨੂੰ ਭ੍ਰਸ਼ਟਾਚਾਰ ਮੁਕਤ ਕਰਨ ਲਈ ਭਗਵੰਤ ਮਾਨ ਦੀ ਆਪ ਔਰ ਰਾਹੁਲ ਗਾਂਧੀ ਦੀ ਕਾਂਗਰਸ ਖਿਲਾਫ ਇੱਕ ਵੱਡਾ ਅਸੀਂ ਐਜੀਟੇਸ਼ਨ ਸ਼ੁਰੂ ਕੀਤਾ। ਔਰ ਜਦ ਤੱਕ ਪੰਜਾਬ ਦੇ ਲੋਕਾਂ ਨੂੰ ਅਸੀਂ ਕਰਪਸ਼ਨ ਫ੍ਰੀ ਗਵਰਨੈਂਸ ਨਾ ਦੇ ਪਾਵਾਂ, ਅਸੀਂ ਬਿਲਕੁਲ ਸਾਹ ਨਹੀਂ ਲੈਣ ਵਾਲੇ ਜੀ।
ਸਰ, ਭ੍ਰਸ਼ਟਾਚਾਰ ਤੇ ਨਸ਼ਾ ਜੜ੍ਹਾਂ 'ਚ।
ਦੇਖੋ ਜੀ, ਇੱਕੋ ਇੱਕ ਦਵਾਈ ਹੈ, ਉਸ ਦਵਾਈ ਦਾ ਨਾਮ ਹੈ, ਉਸ ਟੀਕੇ ਦਾ ਨਾਮ ਹੈ ਨਰਿੰਦਰ ਮੋਦੀ। ਜਿੱਥੇ ਉਹ ਟੀਕਾ ਲੱਗ ਜਾਂਦਾ, ਭ੍ਰਸ਼ਟਾਚਾਰ ਦਾ ਨਾਮੋ ਨਿਸ਼ਾਨ ਨਹੀਂ ਹੈ। ਆ ਪੰਜਾਬ ਨੂੰ ਇੱਕ ਭ੍ਰਸ਼ਟਾਚਾਰ ਦਾ ਭੂਤ ਚੜ੍ਹਿਆ। ਜਦੋਂ ਦਾ ਭਗਵੰਤ ਮਾਨ ਪੰਜਾਬ ਨੂੰ ਲੱਗੇ ਨੇ, ਉਦੋਂ ਦੇ ਭ੍ਰਸ਼ਟਾਚਾਰ ਔਰ ਨਸ਼ੇ ਵੱਧ ਚੁੱਕੇ ਨੇ। ਸਾਨੂੰ ਪਤਾ ਹੈ ਕਿ ਇਹ ਜਿਹੇ ਭੂਤ ਕਿੱਦਾਂ ਲਾਹੀਦੇ ਨੇ ਜੀ।